ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਆਓ ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਬਰੂਨਈ ਪਹੁੰਚੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਰਾਊਨ ਪ੍ਰਿੰਸ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੀਤਾ ਸਵਾਗਤ। ਦਿੱਲੀ ਸ਼ਰਾਬ ਨੀਤੀ ਮਾਮਲੇ ਵਿੱਚ ਸੀਬੀਆਈ ਕੇਸ ਵਿੱਚ ਗਿਆਰਾਂ ਸਤੰਬਰ ਤੱਕ ਵਧਾਈ ਗਈ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ, ਰਾਊਜ਼ ਐਵਨਿਊ ਕੋਰਟ ਵਿੱਚ ਹੋਈ ਮਾਮਲੇ ਦੀ ਸੁਣਵਾਈ। ਪੰਜਾਬ ਵਿੱਚ ਵਾਪਰੀ ਵੱਡੀ ਵਾਰਦਾਤ, ਫਿਰੋਜ਼ਪੁਰ ਵਿੱਚ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਬਾਹਰ ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਨੂੰ ਘੇਰ ਕੇ ਕਾਰ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਹੋਈ ਮੌਤ। ਤੇ ਹੁਣ ਖਬਰਾਂ ਵਿਸਤਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਰੂਨਈ ਦਾਰੁਸਲਾਮ ਪਹੁੰਚ ਚੁੱਕੇ ਨੇ। ਕਿਸੇ ਭਾਰਤੀ ਪ੍ਰਧਾਨ ਮੰਤਰੀ ਦੀ ਇਹ ਪਹਿਲੀ ਦੁਵੱਲੀ ਯਾਤਰਾ ਹੈ। ਕਰਾਊਨ ਪ੍ਰਿੰਸ ਹਾਜੀ ਅਲ ਮੁਹਤਾਦੀ ਬਿੱਲਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਸਵਾਗਤ ਕੀਤਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੀ ਦੋ ਦੇਸ਼ਾਂ ਦੀ ਯਾਤਰਾ ਦੇ ਪਹਿਲੇ ਪੜਾਅ ਤੇ ਅੱਜ ਬਰੂਨਈ ਪਹੁੰਚੇ। ਇੱਥੇ ਉਹ ਦੇਸ਼ ਦੀ ਚੋਟੀ ਦੀ ਲੀਡਰਸ਼ਿਪ ਦੇ ਨਾਲ ਗੱਲਬਾਤ ਕਰਨਗੇ ਅਤੇ ਦੁਵੱਲੇ ਸਬੰਧਾਂ ਨੂੰ ਹੁਲਾਰਾ ਦੇਣ ਦੇ ਤਰੀਕਿਆਂ ਉੱਤੇ ਚਰਚਾ ਕਰਨਗੇ। ਪ੍ਰਧਾਨ ਮੰਤਰੀ ਮੋਦੀ, ਜੋ ਕਿ ਦੋ ਪੱਖੀ ਦੌਰੇ ਤੇ ਬਰੂਨਈ ਦੀ ਯਾਤਰਾ ਕਰਨ ਵਾਲੇ ਪਹਿਲੇ ਪ੍ਰਧਾਨ ਮੰਤਰੀ ਨੇ ਨੇ ਕਿਹਾ ਕਿ ਉਹ ਇਤਿਹਾਸਕ ਸਬੰਧਾਂ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਸੁਲਤਾਨ ਹਾਜੀ ਹਸਨਲ ਬੋਲਕੀਆ ਅਤੇ ਸ਼ਾਹੀ ਪਰਿਵਾਰ ਦੇ ਹੋਰ ਮੈਂਬਰਾਂ ਨਾਲ ਆਪਣੀਆਂ ਮੁਲਾਕਾਤਾਂ ਦੀ ਉਡੀਕ ਕਰ ਰਹੇ ਨੇ। ਬਰੂਨਈ ਦੇ ਇੱਕ ਹੋਟਲ ਵਿੱਚ ਭਾਰਤੀ ਪ੍ਰਵਾਸੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਨਗੇ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਬਰੂਨਈ ਦਾਰੁਸਲਾਮ ਅਤੇ ਸਿੰਗਾਪੁਰ ਦੇ ਤਿੰਨ ਦਿਨਾਂ ਸਰਕਾਰੀ ਦੌਰੇ ਤੇ ਨੇ। ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਨੇ ਸ਼ਰਾਬ ਨੀਤੀ ਮਾਮਲੇ ਵਿੱਚ ਸੀਬੀਆਈ ਕੇਸ ਵਿੱਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਨਿਆਂਇਕ ਹਿਰਾਸਤ ਗਿਆਰਾਂ ਸਤੰਬਰ ਤੱਕ ਵਧਾ ਦਿੱਤੀ ਹੈ। ਅਦਾਲਤ ਨੇ ਸੀਬੀਆਈ ਦੀ ਸਪਲੀਮੈਂਟਰੀ ਚਾਰਜਸ਼ੀਟ ਦਾ ਵੀ ਨੋਟਿਸ ਲਿਆ ਅਤੇ ਕੇਜਰੀਵਾਲ ਨੂੰ ਸਮਨ ਜਾਰੀ ਕੀਤੇ। ਸੀਬੀਆਈ ਨੇ ਅਰਵਿੰਦ ਕੇਜਰੀਵਾਲ, ਦੁਰਗੇਸ਼ ਪਾਠਕ, ਵਿਨੋਦ ਚੌਹਾਨ, ਆਸ਼ੀਸ਼ ਮਾਥੁਰ, ਸ਼ਰਦ ਰੈੱਡੀ ਦੇ ਖਿਲਾਫ ਸਪਲੀਮੈਂਟਰੀ ਚਾਰਜਸ਼ੀਟ ਦਾਇਰ ਕੀਤੀ ਸੀ। ਅਦਾਲਤ ਨੇ ਮੁਲਜ਼ਮਾਂ ਨੂੰ ਜਵਾਬ ਦਾਖਲ ਕਰਨ ਲਈ ਗਿਆਰਾਂ ਸਤੰਬਰ ਤੱਕ ਦਾ ਸਮਾਂ ਦਿੱਤਾ ਹੈ। ਅਦਾਲਤ ਨੇ ਸਤਾਈ ਅਗਸਤ ਨੂੰ ਸੀਬੀਆਈ ਦੀ ਸਪਲੀਮੈਂਟਰੀ ਚਾਰਜਸ਼ੀਟ ਉੱਤੇ ਆਪਣਾ ਫੈਸਲਾ ਸੁਰੱਖਿਅਤ ਰੱਖਿਆ ਸੀ। ਫਿਰ ਕੇਜਰੀਵਾਲ ਤਿਹਾੜ ਜੇਲ੍ਹ ਤੋਂ ਵੀਡੀਓ ਕਾਨਫਰੰਸਿੰਗ ਰਾਹੀਂ ਅਦਾਲਤ ਵਿੱਚ ਪੇਸ਼ ਹੋਏ। ਸੀਬੀਆਈ ਨੇ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੀ ਮੰਗ ਕੀਤੀ ਸੀ, ਪਰ ਅਦਾਲਤ ਨੇ ਸਿਰਫ ਇੱਕ ਹਫ਼ਤੇ ਲਈ ਯਾਨੀ ਕਿ ਤਿੰਨ ਸਤੰਬਰ ਤੱਕ ਹਿਰਾਸਤ ਵਧਾਈ ਹੈ।
ਪੰਜਾਬ ਵਿਧਾਨ ਸਭਾ ਵਿੱਚ ਤਿੰਨ ਦਿਨਾਂ ਮੌਨਸੂਨ ਇਜਲਾਸ ਦੇ ਦੂਜੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Punjab Apartment and Property Regulation ਸੋਧ ਬਿੱਲ ਦੋ ਹਜ਼ਾਰ ਚੌਵੀ ਪੇਸ਼ ਕੀਤਾ ਗਿਆ। ਉਹਨਾਂ ਨੇ ਪ੍ਰਸਤਾਵ ਕੀਤਾ ਕਿ ਇਸ ਬਿੱਲ ਉੱਤੇ ਤੁਰੰਤ ਵਿਚਾਰ ਕੀਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਸੌਖੇ ਸ਼ਬਦਾਂ ਵਿੱਚ ਕਹੀਏ ਤਾਂ ਇਹ ਐਨ ਓ ਸੀ ਵਾਲਾ ਬਿੱਲ ਹੈ। ਉਹਨਾਂ ਕਿਹਾ ਕਿ ਜਿਹੜੀਆਂ ਕਲੋਨੀਆਂ ਬਣੀਆਂ ਸਨ ਪਰ ਬਾਅਦ ਵਿੱਚ ਲੋਕਾਂ ਨੂੰ ਪਤਾ ਲੱਗਿਆ ਕਿ ਉਹ ਗੈਰ ਕਾਨੂੰਨੀ ਨੇ ਅਤੇ ਉਹਨਾਂ ਦਾ ਜ਼ਿੰਦਗੀ ਭਰ ਦਾ ਪੈਸਾ ਉੱਥੇ ਲੱਗ ਗਿਆ। ਇਹਨਾਂ ਕਲੋਨੀਆਂ ਵਿੱਚ ਕੋਈ ਮੀਟਰ ਨਹੀਂ ਲੱਗੇ, ਨਾ ਹੀ ਪਾਣੀ ਦਾ ਕਨੈਕਸ਼ਨ ਹੈ, ਜਿਸ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਬਿੱਲ ਤੇ ਲੰਚ ਬ੍ਰੇਕ ਤੋਂ ਬਾਅਦ ਵਿਚਾਰ ਚਰਚਾ ਕੀਤੀ ਗਈ, ਜਿਸ ਤੋਂ ਬਾਅਦ ਇਸ ਨੂੰ ਸਰਬਸੰਮਤੀ ਨਾਲ ਪਾਸ ਕੀਤਾ ਗਿਆ। ਜ਼ਿਕਰਯੋਗ ਹੈ ਕਿ ਇਸ ਬਿੱਲ ਦੇ ਲਾਗੂ ਹੋਣ ਤੋਂ ਬਾਅਦ ਗੈਰ ਕਾਨੂੰਨੀ ਕਲੋਨੀਆਂ ਕੱਟਣ ਵਾਲਿਆਂ ਨੂੰ ਪੱਚੀ ਲੱਖ ਤੋਂ ਪੰਜ ਕਰੋੜ ਰੁਪਏ ਤੱਕ ਦਾ ਜੁਰਮਾਨਾ ਲਗਾਇਆ ਜਾਵੇਗਾ ਅਤੇ ਦਸ ਸਾਲ ਦੀ ਸਜ਼ਾ ਵੀ ਹੋ ਸਕਦੀ ਹੈ।
ਕਿੰਨੇ ਲੋਕਾਂ ਦੇ ਪੈਸੇ ਜਨਾਬ ਜੀ, ਉਦੋਂ ਵੱਧ ਪੈਸੇ ਨਹੀਂ ਕਮਾ ਸਕਦੇ ਉਹ। ਆਪਦੀ ਜ਼ਿੰਦਗੀ ਜਿੰਨੀ ਕਮਾਈ ਸੀਗੀ ਉਹਨਾਂ ਨੇ ਲਾਤੀ। ਤੇ ਅਸੀਂ ਹੁਣ ਇਕੱਤੀ ਜੁਲਾਈ ਵਾਲਾ ਫੈਸਲਾ ਕਿਉਂ ਲਿਆ, ਮੈਂ ਡਿਟੇਲ ਦੱਸਦਾ। ਮੈਂ ਲਿਆ ਫੈਸਲਾ ਇਕੱਤੀ ਜੁਲਾਈ ਵਾਲਾ। ਅਫਸਰ ਬੈਠੇ ਨੇ, ਅਫਸਰ ਬੈਠੇ, ਚੀਫ ਸੈਕਟਰੀ ਸਾਹਿਬ ਬੈਠੇ ਹੋ, ਬੀਕੇ ਸਿੰਘ ਬੈਠੇ, ਕੈਪ ਸਿਨਹਾ ਬੈਠੇ। मैंने कहा कब करेंगे ये काम? मैंने कहा अभी। ਮੈਂ ਕਿਹਾ ਫਿਰ ਜੇ ਆਪਾਂ ਅੱਜ ਕਰਤਾ ਅਨਾਉਂਸ, ਇਹਦਾ ਮਤਲਬ ਇਹ ਹੋ ਜਾਊਗਾ, ਇਹ ਗੱਲ ਹੈਗੀ ਹੈ ਸਰ ਕੋਈ ਪੰਦਰਾਂ ਅਗਸਤ ਦੇ ਨੇੜੇ ਤੇੜੇ ਦੀ। ਮੈਂ ਕਿਹਾ ਜੀ ਆਪਾਂ ਅੱਜ ਅਨਾਉਂਸ ਕਰਤਾ ਕਿ ਦੋ ਨਵੰਬਰ ਤੱਕ ਰਜਿਸਟਰੀਆਂ ਕਰਾ ਲਓ, ਜਾਂ ਜਿਨ੍ਹਾਂ ਦੀਆਂ ਬਿਆਨੇ ਦਿੱਤੇ ਹੋਏ ਨੇ ਜਾਂ ਜਿਹੜੇ ਰਹਿੰਦੇ ਨੇ, ਦੋ ਨਵੰਬਰ ਤੱਕ ਲੀਗਲ। ਇਹ ਨਾ ਹੋਵੇ ਕਿ ਅੱਜ ਤੋਂ ਬਾਅਦ ਦੋ ਨਵੰਬਰ ਤੱਕ ਲੋਕ ਇਹ ਸਮਝ ਲੈਣ ਕਿ ਇਲੀਗਲ ਕਲੋਨੀਆਂ ਕੱਟਣ ਦਾ ਟਾਈਮ ਆ ਗਿਆ, ਡੇਢ ਮਹੀਨੇ 'ਚ ਹੋਰ ਇਲੀਗਲ ਕਲੋਨੀਆਂ ਕੱਟ ਦੋ, ਦੋ ਨਵੰਬਰ ਤੱਕ ਸਾਰਾ ਕੁਝ ਲੀਗਲ ਹੈ। ਮੈਂ ਕਿਹਾ ਵੀ ਕੰਮ ਕਰਦੇ ਹਾਂ, ਦਸ ਦਿਨ ਪਹਿਲਾਂ ਇਕੱਤੀ ਜੁਲਾਈ ਨੂੰ ਫਾਈਨਲ ਕਰਦੇ ਹਾਂ, ਇਕੱਤੀ ਜੁਲਾਈ ਤੱਕ ਦਸ ਪਰਸੈਂਟ ਬਿਆਨਾ ਬੈਂਕ ਦੇ ਦੁਆਰਾ ਦਿੱਤਾ ਹੋਇਆ, ਅਸਟਾਮ ਖਰੀਦਿਆ ਹੋਇਆ ਇਕੱਤੀ ਜੁਲਾਈ ਤੋਂ ਪਹਿਲਾਂ ਦਾ, ਜੇ ਤਾਂ ਰਜਿਸਟਰੀ ਹੋ ਗਈ ਤਾਂ ਵੀ ਠੀਕ ਹੈ, ਨਹੀਂ ਹੋਈ ਤਾਂ ਦੋ ਨਵੰਬਰ ਮੈਂ ਤਾਂ ਚੁਣਿਆ ਸਰ, ਇੱਕ ਅਕਤੂਬਰ ਨੂੰ ਝੋਨਾ ਆ ਜਾਂਦਾ, ਵੀਹ ਅਕਤੂਬਰ ਪੱਚੀ ਅਕਤੂਬਰ ਤੱਕ ਆੜ੍ਹਤੀਆ ਪੈਸੇ ਦੇ ਦਿੰਦਾ। ਜੇ ਕਿਸੇ ਦੇ ਪੈਸੇ ਰਹਿ ਗਏ ਨਾ, ਉਹ ਉਹ ਦੋ ਨਵੰਬਰ ਤੋਂ ਪਹਿਲਾਂ ਪਹਿਲਾਂ ਲੈ ਲੂਗਾ, ਆਪਦੀ ਰਜਿਸਟਰੀ ਕਰਾ ਲੇ, ਉਸ ਤੋਂ ਬਾਅਦ ਉਹਦਾ ਉਹਦੀ ਜ਼ਮੀਨ ਜਿਹੜੀ ਹੈ ਉਹਨੂੰ ਮੀਟਰ ਵੀ ਮਿਲੂਗਾ, ਉਹਨੂੰ ਉਹਨੂੰ ਸਾਰਾ ਕੁਝ ਲੀਗਲ ਹੋਊਗਾ, ਸਭ ਕੁਝ ਹੋਊਗਾ, ਪਰ ਇਕੱਤੀ ਜੁਲਾਈ ਤੋਂ ਬਾਅਦ ਵਾਲਾ ਨਹੀਂ ਹੋਊਗਾ ਕੋਈ। ਇਹਦਾ ਨਾਮ ਹੈ ਐਨ ਓ ਸੀ। ਹਾਂ, ਬਿੱਲ ਦਾ ਨਾਮ ਹੈ Punjab Apartment and Property Regulation ਸੋਧ ਬਿੱਲ ਦੋ ਹਜ਼ਾਰ ਚੌਵੀ। ਸਰ ਜਦੋਂ ਇਹ ਤੁਸੀਂ ਹੁਣੀ ਪਾਸ ਕਰਵਾਓਗੇ, ਜਦੋਂ ਇਹ ਪਾਸ ਹੋ ਗਿਆ ਨਾ, ਕਰੋੜਾਂ ਲੋਕਾਂ ਦੀਆਂ ਦੁਆਵਾਂ ਤੁਹਾਨੂੰ ਲੱਗਣਗੀਆਂ, ਕਿਉਂਕਿ ਉਹਨਾਂ ਨੇ ਸਰ ਆਪਣੇ ਪੈਸੇ ਜ਼ਿੰਦਗੀ ਦੇ ਜਿੰਨੇ ਕਮਾਏ ਸੀਗੇ ਉਹ ਉੱਥੇ ਲਾ ਬੈਠੇ, ਭੋਲੇਪਣ ਚ ਲਾ ਬੈਠੇ, ਜਾਂ ਤਾਂ ਭੋਲੇਪਣ ਚ ਲਾ ਬੈਠੇ ਜਾਂ ਫਿਰ ਕਿਵੇਂ ਵੀ ਕਿਸੇ ਦੋਸਤ ਮਿੱਤਰ ਦੇ ਕਹਿਣ ਤੇ ਲਾ ਬੈਠੇ, ਕਿਸੇ ਕਈ ਵਾਰੀ ਆਪਣੇ ਰਿਸ਼ਤੇਦਾਰੀਆਂ ਦੇ ਕਹਿਣ ਤੇ ਲਾ ਦਿੰਨੇ ਆ, ਬਾਅਦ ਚ ਪਤਾ ਲੱਗਿਆ ਵੀ ਆਹ ਤਾਂ ਗੱਲ ਗਲਤ ਨਿਕਲ ਗਈ। ਸੋ ਸਰ ਕੋਈ ਗੱਲ ਨਹੀਂ, ਜੇ ਉਹਨਾਂ ਨਾਲ ਇਦਾਂ ਹੋ ਗਿਆ ਕੋਈ ਗੱਲ ਨਹੀਂ। ਪੰਜਾਬ 'ਚ ਇਹ ਮੈਂ ਗੱਲ ਬੜੇ ਮਾਣ ਤੇ ਸਤਿਕਾਰ ਨਾਲ ਕਹਿਣਾ ਸਰ ਕਿ ਪੰਜਾਬ ਦੇ ਵਿੱਚ ਕੋਈ ਵੀ ਘਰ ਐਸਾ ਨਹੀਂ ਹੋਊਗਾ ਜਿਹੜੇ ਘਰ 'ਚ ਬਿਜਲੀ ਦਾ ਮੀਟਰ ਨਾ ਹੋਵੇ, ਬਿਜਲੀ ਨਾ ਹੋਵੇ, ਉਸ ਘਰ 'ਚ ਸਰਕਾਰੀ ਸੀਵਰੇਜ ਜਾਂ ਫਿਰ ਉਸ ਘਰ ਨੂੰ ਕੋਈ ਸਰਕਾਰੀ ਸੁਵਿਧਾ ਨਾ ਹੋਵੇ। ਇਦਾਂ ਹੋ ਨਹੀਂ ਸਕਦਾ ਸਰ। ਛੋਟਾ ਜਿਹਾ ਪੰਜਾਬ ਹੈ ਸਰ, ਸਾਢੇ ਕੁ ਤਿੰਨ ਕਰੋੜ ਬੰਦੇ ਆ, ਸਾਢੇ ਕੁ ਤਿੰਨ ਕਰੋੜ ਬੰਦਿਆਂ ਨੂੰ ਸਾਂਭ ਲਾਂਗੇ। ਜੇ ਪਹਿਲੇ ਵਾਲਿਆਂ ਤੋਂ ਗਲਤੀਆਂ ਹੋ ਗਈਆਂ ਫਿਰ ਕੀ ਹੋ ਗਿਆ? ਹੋ ਗਈਆਂ ਹੋਣਗੀਆਂ ਉਹਨਾਂ ਤਾਂ ਫਿਰ ਲੋਕਾਂ ਨੇ ਸਜ਼ਾ ਵੀ ਦਿੱਤੀ ਉਹਨਾਂ ਨੂੰ।
ਪ੍ਰਸ਼ਨ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਹੱਕ ਵਿੱਚ ਹਨ, ਉਹ ਹਾਂ ਕਹਿਣ। ਜਿਹੜੇ ਮਾਣਯੋਗ ਮੈਂਬਰ ਪ੍ਰਸਤਾਵ ਦੇ ਵਿਰੁੱਧ ਹਨ, ਉਹ ਨਾ ਕਹਿਣ। ਹਾਂਜੀ, ਸਰਬਸੰਮਤੀ ਹੈ ਜੀ, ਸਰਬਸੰਮਤੀ ਹੈ। ਮੈਂ ਸਮਝਦਾ ਹਾਂ ਪ੍ਰਸਤਾਵ ਸਰਬਸੰਮਤੀ ਨਾਲ ਸਵੀਕਾਰ ਹੋਇਆ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਨਵੀਂ ਖੇਤੀ ਨੀਤੀ ਬਣਾਉਣ ਦੀ ਮੰਗ ਨੂੰ ਲੈ ਕੇ ਚੰਡੀਗੜ੍ਹ ਦੇ ਸੈਕਟਰ ਚੌਂਤੀ ਵਿੱਚ ਲੱਗਾ ਪੱਕਾ ਮੋਰਚਾ ਤੀਸਰੇ ਦਿਨ ਵੀ ਜਾਰੀ ਰਿਹਾ। ਟਰੈਕਟਰ ਟਰਾਲੀਆਂ ਦੇ ਨਾਲ ਸੈਕਟਰ ਚੌਂਤੀ ਦੇ ਮੇਲਾ ਗਰਾਊਂਡ ਵਿੱਚ ਪਹੁੰਚੇ ਕਿਸਾਨ ਦਿੱਲੀ ਅਤੇ ਸ਼ੰਭੂ ਮੋਰਚੇ ਵਾਂਗ ਟਰੈਕਟਰ ਟਰਾਲੀਆਂ ਨੂੰ ਹੀ ਆਪਣਾ ਘਰ ਬਣਾ ਕੇ ਡਟੇ ਹੋਏ ਨੇ। ਹਾਲਾਂਕਿ ਕਿਸਾਨ ਆਗੂ ਪੰਜਾਬ ਸਰਕਾਰ ਨੂੰ ਨਵੀਂ ਖੇਤੀ ਨੀਤੀ ਬਣਾਉਣ ਸੰਬੰਧੀ ਮੰਗ ਪੱਤਰ ਸੌਂਪ ਚੁੱਕੇ ਨੇ, ਪਰ ਉਹ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਉੱਤੇ ਨਜ਼ਰਾਂ ਟਿਕਾਏ ਹੋਏ ਨੇ ਕਿ ਆਖਰ ਸਰਕਾਰ ਉਹਨਾਂ ਦੀ ਮੰਗ ਉੱਤੇ ਕੀ ਫੈਸਲਾ ਲੈਂਦੀ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਸਰਕਾਰ ਦਾ ਰੁਖ ਦੇਖਣ ਤੋਂ ਬਾਅਦ ਪੰਜ ਸਤੰਬਰ ਨੂੰ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ।
ਭਾਰਤੀ ਕਿਸਾਨ ਉਗਰਾਹਾਂ ਅਤੇ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਧਰਨਾ ਲਗਾਇਆ ਗਿਆ, ਮੋਰਚਾ ਲਗਾਇਆ ਗਿਆ ਪੰਜ ਤਰੀਕ ਤੱਕ ਦਾ, ਉਸ ਦਾ ਤੀਸਰਾ ਦਿਨ ਹੈ ਤੇ ਜੋਗਿੰਦਰ ਸਿੰਘ ਉਗਰਾਹਾਂ ਜੀ ਸਾਡੇ ਨਾਲ ਨੇ। ਹਾਲਾਂਕਿ ਮੰਗ ਪੱਤਰ ਵੀ ਦੇ ਚੁੱਕੇ ਨੇ ਸਰਕਾਰ ਨੂੰ ਤੇ ਅੱਗੇ ਦੀ ਰਣਨੀਤੀ ਕੀ ਰਹਿੰਦੀ ਹੈ ਉਹਦੇ ਬਾਰੇ ਵੀ ਗੱਲਬਾਤ ਕਰਿਆ। ਉਗਰਾਹਾਂ ਜੀ, ਕੱਲ ਮੰਗ ਪੱਤਰ ਵੀ ਦਿੱਤਾ ਹੈ, ਨਵੀਂ ਖੇਤੀ ਨੀਤੀ ਦੀ ਗੱਲ ਵੀ ਹੋ ਰਹੀ ਹੈ, ਕਿੱਥੋਂ ਤੱਕ ਗੱਲ ਪਹੁੰਚੀ ਹੈ ਅੱਗੇ?
ਦੇਖੋ, ਜਦੋਂ ਅਸੀਂ ਇਹ ਮੋਰਚਾ ਦੋ ਜਥੇਬੰਦੀਆਂ ਵੱਲੋਂ ਸ਼ੁਰੂ ਕੀਤਾ, ਭਾਰਤੀ ਕਿਸਾਨ ਏਕਤਾ ਉਗਰਾਹਾਂ ਤੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਸ਼ੁਰੂ ਕੀਤਾ, ਉਦੋਂ ਸਾਡੇ ਦੋ ਮਨੋਰਥ ਸੀ, ਚੰਡੀਗੜ੍ਹ ਦੇ ਵਿੱਚ ਪੜਾਅ ਲਾਉਣਾ ਤੇ ਸੈਕਟਰੀਏਟ ਵੱਲ ਮਾਰਚ ਕਰਨਾ ਵਿਧਾਨ ਸਭਾ ਵੱਲ।
ਜੀ,
ਇਹ ਦੋ ਗੱਲਾਂ ਨੂੰ ਲੈ ਕੇ ਅਸੀਂ ਇੱਥੇ ਆਏ ਸੀ ਕਿ ਮੋਰਚਾ ਲੰਮਾ ਚੱਲੂਗਾ, ਯਾਨੀ ਉਦੋਂ ਅਸੀਂ ਵੀ ਜਿੰਨਾ ਚਿਰ ਸੈਸ਼ਨ ਚੱਲੂਗਾ ਮੋਰਚਾ ਚੱਲੂਗਾ।
ਮੋਰਚਾ
ਉਹ ਦੋ ਪੜਾਅ ਅਸੀਂ ਨੇ ਤੈਅ ਕਰ ਲਏ। ਇੱਕ ਪੜਾਅ ਮੋਰਚਾ ਲੱਗਣਾ, ਥਾਂ ਲੈਣਾ, ਉਹ ਪੜਾਅ ਜੰਮ ਗਿਆ। ਤੇ ਕੱਲ੍ਹ ਅਸੀਂ ਜਿਹੜਾ ਮਾਰਚ ਸੈਸ਼ਨ ਦੌਰਾਨ ਮਾਰਚ ਕਰਨਾ ਸੀ, ਮੰਗ ਪੱਤਰ ਦੇਣਾ ਸੀ ਖੇਤੀਬਾੜੀ ਮੰਤਰੀ ਨੂੰ, ਉਹ ਉੱਧਰ ਨੂੰ ਮਾਰਚ ਵੀ ਕੀਤਾ ਤੇ ਉਹ ਮੰਗ ਪੱਤਰ ਵੀ ਦੇ।
ਜੀ ਜੀ
ਹੁਣ ਅਗਲਾ ਜਿਹੜਾ ਪੜਾਅ ਹੈ, ਹੁਣ ਅੱਜ ਸੈਸ਼ਨ ਚੱਲ ਰਿਹਾ, ਕੱਲ੍ਹ ਵੀ ਸੈਸ਼ਨ ਚੱਲਿਆ, ਕੱਲ੍ਹ ਨੂੰ ਵੀ ਸੈਸ਼ਨ ਨੇ ਚੱਲਣਾ।
ਹੂੰ
ਕੱਲ੍ਹ ਨੂੰ ਸ਼ਾਮ ਤੱਕ ਸੈਸ਼ਨ ਦੇ ਵਿੱਚੋਂ ਕੀ ਨਿਕਲਦਾ, ਕੀ ਬੋਲਦੇ ਨੇ, ਕੀ ਸਿੱਟਾ ਆਉਂਦਾ। ਤੇ ਅਸੀਂ ਆਹ ਜਿਹੜਾ ਪੰਡਾਲ ਦਾ ਸਾਡਾ ਇਕੱਠ ਹੈ, ਲੋਕਾਂ ਦੇ ਵਿੱਚ ਰੌਂ, ਸਾਡੇ ਇਰਾਦੇ, ਲੋਕਾਂ ਦੇ ਲੋਕਾਂ ਦੇ ਵਿੱਚ ਗੱਲ ਦੀ ਕਿੰਨੀ ਚਰਚਾ, ਕਿੰਨੀ ਮੀਡੀਆ 'ਚ ਕਿੰਨੀ ਗਈ, ਇਹ ਸਾਰੀ ਦਾ ਲੇਖਾ ਜੋਖਾ ਅਸੀਂ ਕੱਲ੍ਹ ਨੂੰ ਸ਼ਾਮ ਇਸ ਟਾਈਮ ਤੋਂ ਬਾਅਦ ਮੀਟਿੰਗ ਕਰਕੇ ਕਰਾਂਗੇ।
ਹੂੰ ਹੂੰ ਜੀ
ਉਹਦੇ ਚਰਚਾ ਬਣ ਕੇ ਜਿਹੜਾ ਸਾਡਾ ਪ੍ਰਭਾਵ ਬਣਿਆ, ਉਹਦੇ ਮੁਤਾਬਕ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਪਰਸੋਂ ਨੂੰ ਪੰਜ ਤਰੀਕ ਨੂੰ ਲਗਭਗ ਦੋ ਵਜੇ ਕਰਾਂਗੇ।
ਹੂੰ ਹੂੰ ਜੀ। ਅੱਜ ਜਿਸ ਤਰ੍ਹਾਂ ਦੇ ਨਾਲ ਮਤੇ ਪਾਸ ਕੀਤੇ ਗਏ ਨੇ, ਜਿਸ ਤਰ੍ਹਾਂ ਗੱਲ ਆਈ ਹੈ ਚਿੱਠੀਆਂ ਦੀ, ਜਿਹੜੀਆਂ ਚਿੱਠੀਆਂ ਉਸ ਵੇਲੇ ਕੀਤੀਆਂ ਗਈਆਂ, ਚਾਹੇ ਪੰਜਾਬ ਸਰਕਾਰ ਵੱਲੋਂ ਭੇਜੀਆਂ ਗਈਆਂ ਜਾਂ ਕੇਂਦਰ ਵੱਲੋਂ ਆਈਆਂ, ਤੇ ਜਿਹੜੀ ਨੀਤੀ ਉਸ ਵੇਲੇ ਬਣਾਈ ਗਈ ਸੀ ਉਹ ਲਾਗੂ ਨਹੀਂ ਹੋਣ ਦਿੱਤੀ ਗਈ, ਜਿਹੜੀਆਂ ਜਨਤਕ ਕਰਨ ਦੀ ਗੱਲ ਕੀਤੀ ਗਈ ਹੈ, ਕੀ ਮੰਨਦੇ ਹੋ ਉਹਨਾਂ ਦੇ ਜ਼ਰੀਏ ਉਸ ਵੇਲੇ ਜਿਹੜੀਆਂ ਨੀਤੀਆਂ ਸੀਗੀਆਂ ਜਾਂ ਅੱਜ ਦੀਆਂ ਨੀਤੀਆਂ 'ਚ ਕੀ ਫਰਕ ਸੀ?
ਨਹੀਂ, ਉੱਥੇ ਇੱਕ ਤਾਂ ਪਾਸੇ ਦੇਖੋ ਕੇਂਦਰ ਇਹ ਮਤਲਬ ਨਾਅਰਾ ਲਾ ਰਿਹਾ ਹੈ ਕਿ ਪੰਜਾਬ ਦੇ ਕਿਸਾਨਾਂ ਨੇ ਧਰਤੀ ਦਾ ਪਾਣੀ ਖਤਮ ਕਰਤਾ, ਪੰਜਾਬ ਦੇ ਕਿਸਾਨ ਦਿੱਲੀ ਨੂੰ ਪ੍ਰਦੂਸ਼ਿਤ ਕਰਦੇ ਆ, ਪੰਜਾਬ ਦੇ ਕਿਸਾਨਾਂ ਨੇ ਪਾਣੀ ਜ਼ਹਿਰੀਲਾ ਕਰਤਾ, ਡਿਵਰਸੀਫਿਕੇਸ਼ਨ ਦੀ ਲੋੜ ਹੈ।
ਹੂੰ ਬਿਲਕੁਲ, ਹੂੰ
ਇਹ ਡਿਵਰਸੀਫਿਕੇਸ਼ਨ ਨਹੀਂ ਕਰਦੇ, ਇਹ ਝੋਨਾ ਤੇ ਕਣਕ ਹੀ ਬੀਜਦੇ।
ਹੂੰ ਹੂੰ
ਜਿਹੜਾ ਚਿੱਠੀ ਦਾ ਜ਼ਿਕਰ ਆਇਆ ਕਿਸੇ ਮਤਲਬ ਖੇਤੀ ਵਿਗਿਆਨੀ ਦਾ, ਉਹਦਾ ਜ਼ਿਕਰ ਇਹ ਆਇਆ ਵੀ ਉਹਨਾਂ ਨੇ ਚਿੱਠੀ ਕੱਢੀ ਸੀ ਵੀ ਅਸੀਂ ਖੇਤੀ ਝੋਨੇ ਨੂੰ ਬੰਦ ਕਰਕੇ ਡਿਵਰਸੀਫਿਕੇਸ਼ਨ ਕਰਨ ਵਾਸਤੇ ਉਹਨਾਂ ਨੇ ਕੋਈ ਪ੍ਰਪੋਜ਼ਲ ਭੇਜੀ ਸੀ ਕੇਂਦਰ ਨੂੰ, ਜਿਹੜੀ ਕੇਂਦਰ ਨੇ ਮੋੜਵੇਂ ਜਵਾਬ ਦੇ ਵਿੱਚ ਇਹ ਕਿਹਾ ਉਹਨਾਂ ਨੂੰ ਵੀ ਜੇ ਤੁਸੀਂ ਝੋਨਾ ਬੰਦ ਕਰਤਾ ਫਿਰ ਲੋਕ ਭੁੱਖੇ ਮਰ ਜਾਣਗੇ।
ਹੂੰ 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 ਹੂੰ
ਤਾਂ ਸਰਕਾਰ ਇਹ ਜਦੋਂ ਇਹ ਕਹਿੰਦੀ ਹੈ ਵੀ ਝੋਨੇ ਦੇ ਨਾਲ ਝੋਨਾ ਸਾਡੇ ਵਾਸਤੇ ਜ਼ਰੂਰੀ ਹੈ, ਅਸੀਂ ਵੀ ਸਮਝਦੇ ਹਾਂ। ਜਦੋਂ ਹੁਣ ਝੋਨਾ ਜੇ ਪੰਜ ਹਜ਼ਾਰ ਪਚਵੰਜਾ ਸੌ ਸੈਕਟਰ ਸੈਲਰ ਹੈ ਪੰਜਾਬ ਦੇ ਵਿੱਚ, ਟਰੱਕ ਯੂਨੀਅਨ ਨੇ, ਕਿੰਨੇ ਲੋਕ ਨੇ, ਕਿੰਨੇ ਲੋਕਾਂ ਦਾ ਰੁਜ਼ਗਾਰ ਮਰੂਗਾ।
ਬਿਲਕੁਲ, ਹੂੰ
ਝੋਨਾ ਇੱਕਦਮ ਬੰਦ ਕਰਨ ਨਾਲ ਬਹੁਤ ਵੱਡਾ ਅਸਰ ਪਊਗਾ ਤੇ ਅਨਾਜ ਭੰਡਾਰ 'ਤੇ ਫਰਕ ਪਊਗਾ।
ਹੂੰ
ਫਿਰ ਇਹ ਕਿਉਂ ਡਿਵਰਸੀਫਿਕੇਸ਼ਨ ਦਾ ਜ਼ੋਰ ਕਿਉਂ ਪਾ ਰਹੇ ਨੇ, ਉਹ ਕਿਉਂ ਕਹਿ ਰਹੇ ਨੇ ਵੀ ਪਾਣੀ ਖਤਮ ਹੋ ਗਿਆ?
ਹੂੰ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ ਬਠਿੰਡਾ ਵਿੱਚ ਅਗਲੇ ਸੰਘਰਸ਼ਾਂ ਲਈ ਕਿਸਾਨਾਂ ਨੂੰ ਲਾਮਬੰਦ ਕਰਨ ਲਈ ਬੈਠਕ ਕੀਤੀ ਗਈ। ਕਿਸਾਨ ਆਗੂ ਕਾਕਾ ਸਿੰਘ ਕੋਟੜਾ ਅਤੇ ਰੇਸ਼ਮ ਸਿੰਘ ਨੇ ਦੱਸਿਆ ਕਿ ਹਰਿਆਣਾ ਵਿੱਚ ਤਿੰਨ ਵੱਡੀਆਂ ਮਹਾਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ। ਪੰਦਰਾਂ ਸਤੰਬਰ ਨੂੰ ਜ਼ਿਲ੍ਹਾ ਜੀਂਦ ਵਿੱਚ ਕਿਸਾਨ ਮਹਾਪੰਚਾਇਤ ਕੀਤੀ ਜਾਵੇਗੀ, ਜਦੋਂ ਕਿ ਬਾਈ ਸਤੰਬਰ ਨੂੰ ਜ਼ਿਲ੍ਹਾ ਅੰਬਾਲਾ ਦੇ ਪਿਪਲੀ ਵਿੱਚ ਕਾਨਫਰੰਸ ਕੀਤੀ ਜਾਵੇਗੀ। ਇਸ ਤੋਂ ਇਲਾਵਾ ਆਉਣ ਵਾਲੇ ਦਿਨਾਂ ਵਿੱਚ ਦੋਵੇਂ ਫੋਰਮਾਂ ਦੀ ਹਰਿਆਣਾ ਵਿੱਚ ਕਨਵੈਨਸ਼ਨ ਕੀਤੀ ਜਾਵੇਗੀ, ਜਿਸ ਵਿੱਚ ਹਰਿਆਣਾ ਸਰਕਾਰ ਵੱਲੋਂ ਕਿਸਾਨਾਂ ਉੱਤੇ ਕੀਤੇ ਅਤਿਆਚਾਰ, ਕੁੱਟਮਾਰ ਅਤੇ ਕਿਸਾਨ ਸ਼ੁਭਕਰਨ ਨੂੰ ਸ਼ਹੀਦ ਕਰਨ ਸੰਬੰਧੀ ਸਰਕਾਰ ਤੋਂ ਸਵਾਲ ਪੁੱਛੇ ਜਾਣਗੇ ਅਤੇ ਜਲਦ ਹੀ ਇਸ ਕਨਵੈਨਸ਼ਨ ਦੀ ਤਰੀਕ ਦਾ ਐਲਾਨ ਕੀਤਾ ਜਾਵੇਗਾ।
ਅਸੀਂ ਮੰਗ ਕੀ ਕਰ ਰਹੇ ਹਾਂ? ਮੰਗ ਅਸੀਂ ਕਰ ਰਹੇ ਹਾਂ ਕਿ ਜਿਹੜੀਆਂ ਕਿਸਾਨਾਂ ਦੀਆਂ ਅਧੂਰੀਆਂ ਮੰਗਾਂ ਤੇ ਦੁਬਾਰਾ ਮੋਰਚਾ ਲਾਇਆ, ਉਹਨੂੰ ਲਾਗੂ ਕਰੋ। ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਤਾਂ ਉਸ ਦੀ ਤਿਆਰੀ ਦੇ ਵਿੱਚ ਅਸੀਂ ਅੱਜ ਭੈਣਾਂ, ਨੌਜਵਾਨ ਇੱਥੇ ਮੀਟਿੰਗ ਸੱਦੀ ਹੈ। ਉਸ ਜਿਹੜੀ ਤਿਆਰੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਦੋ ਸੌ ਦਿਨ ਪੂਰੇ ਹੋਣ ਤੇ ਤਿੰਨ ਪ੍ਰੋਗਰਾਮ ਗਾਹਾਂ ਫੇਰ ਲਾਣੇ ਸੀ।
ਜਿਹਦੇ ਵਿੱਚੋਂ ਅਸੀਂ ਪੰਦਰਾਂ ਤਰੀਕ ਨੂੰ ਹਰਿਆਣੇ ਦੇ ਵਿੱਚ ਬਹੁਤ ਵੱਡੀ ਕਿਸਾਨ ਪੰਚਾਇਤ ਕਰ ਰਹੇ ਹਾਂ, ਬਾਈ ਤਰੀਕ ਨੂੰ ਪਿਪਲੀ ਦੇ ਵਿੱਚ ਤੇ ਪੰਦਰਾਂ ਤਰੀਕ ਨੂੰ ਆਪਣੇ ਜੀਂਦ ਜ਼ਿਲ੍ਹੇ ਦੇ ਵਿੱਚ। ਇਹ ਦੋ ਬਹੁਤ ਵੱਡੀਆਂ ਹਰਿਆਣੇ ਦੇ ਵਿੱਚ। ਜਿਹੜੀ ਤੁਸੀਂ ਸਵਾਲ ਕੀਤਾ ਕਿ ਇਲੈਕਸ਼ਨ ਹੋ ਰਹੇ ਨੇ, ਪਰ ਇਲੈਕਸ਼ਨਾਂ ਦੇ ਵਿੱਚ ਸਾਡਾ ਵਿਸ਼ਵਾਸ ਨਹੀਂਗਾ, ਇਲੈਕਸ਼ਨ ਹੁੰਦੇ ਰਹਿਣਗੇ, ਜਾਂਦੇ ਰਹਿਣਗੇ, ਪਰ ਜਿਹੜੇ ਸਿਆਸੀ ਲੋਕਾਂ ਦੀਆਂ ਕਮਜ਼ੋਰੀਆਂ ਨੇ ਇਹਨਾਂ ਦੀਆਂ ਇਲੈਕਸ਼ਨ ਵੇਲੇ ਆ ਕੇ ਬਾਹਰ ਲਾਉਂਦੀਆਂ, ਤਾਂ ਅਸੀਂ ਉਹਨਾਂ ਦਾ ਜਿਹੜੀਆਂ ਹਰਿਆਣਾ ਸਰਕਾਰ ਨੇ ਕੀ ਕੀਤਾ, ਭਾਵੇਂ ਉਹ ਬੀਜੇਪੀ ਦੀ ਸਰਕਾਰ ਸੀ, ਉਹਨਾਂ ਨੇ ਚਿਹਰਾ ਬਦਲਤਾ, ਪਰ ਬੀਜੇਪੀ ਦੀ ਸਰਕਾਰ ਘੱਟ ਗਿਣਤੀ 'ਚ ਰਹਿੰਦਿਆਂ ਹੋਇਆਂ ਵੀ ਜਿਹੜਾ ਸਾਡੇ ਤੇ ਅਤਿਆਚਾਰ ਕੀਤਾ, ਜਿਹੜੇ ਸਾਡੇ ਟਰੈਕਟਰ ਭੰਨੇ ਨੇ, ਜਿਹੜੀਆਂ ਲੱਤਾਂ ਬਾਹਾਂ ਤੋੜੀਆਂ ਨੇ, ਜਿਹੜੇ ਚਾਰ ਸੌ ਤੇਤੀ ਕਿਸਾਨ ਜ਼ਖਮੀ ਕੀਤੇ ਨੇ, ਉਹਨਾਂ ਦਾ ਹਿਸਾਬ ਹੈ ਜਿਹੜਾ ਜਿਵੇਂ ਪੰਜਾਬ ਦੇ ਜਾਂ ਹਰਿਆਣੇ ਵਾਲੇ ਲੋਕ ਉਹ ਸਵਾਲ ਕਰਨਗੇ। ਇਹਦੇ ਨਾਲ ਸਾਡੀ ਦੋਨੇ ਫੋਰਮਾਂ ਦੀ ਹਰਿਆਣੇ ਦੇ ਵਿੱਚ ਅੱਜ ਮੀਟਿੰਗ ਦੀ ਤਰੀਕ ਦੀ ਉਸ ਕਰ ਦਿਆਂਗੇ, ਦੋਨੇ ਫੋਰਮ ਇੱਕ ਕਨਵੈਨਸ਼ਨ ਕਰਾਂਗੇ ਹਰਿਆਣੇ ਦੇ ਵਿੱਚ ਕਿ ਉਹ ਕਿਹੋ ਜਿਹੇ ਸਵਾਲ ਪੁੱਛਣੇ ਆ, ਕਿਹੋ ਜਿਹੇ ਕਰਨੇ ਆ, ਜਨਤਾ ਦੀ ਕੀ ਮੰਗ ਹੈ, ਉਹ ਸਾਰੀਆਂ ਗੱਲਾਂ ਤੇ ਵਿਚਾਰ ਕੇ ਹਰਿਆਣੇ ਦੇ ਵਿੱਚ ਜਿਹੜਾ ਅੱਗੇ ਸਾਡਾ ਪੰਜਾਬ ਦੇ ਵਿੱਚ ਦੂਜੇ ਜਿਹੜੇ ਪਾਰਲੀਮੈਂਟ ਸੀਗੇ ਸਾਰੇ ਦੇਸ਼ ਦੇ ਵਿੱਚ ਅਸੀਂ ਸਵਾਲ ਕੀਤੇ ਨੇ, ਤਾਂ ਉਹ ਹਰਿਆਣੇ ਦੇ ਵਿੱਚ ਵੀ ਲੋਕ ਆ ਜਿਹੜੇ ਉਹ ਸਵਾਲ ਪੁੱਛਣਗੇ।
ਪੰਜਾਬ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਫਿਰੋਜ਼ਪੁਰ ਵਿੱਚ ਗੁਰਦੁਆਰਾ ਅਕਾਲਗੜ੍ਹ ਸਾਹਿਬ ਦੇ ਬਾਹਰ ਦੋ ਬਾਈਕ ਸਵਾਰ ਬਦਮਾਸ਼ਾਂ ਨੇ ਕਾਰ ਨੂੰ ਘੇਰ ਕੇ ਕਾਰ ਉੱਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਵਿੱਚ ਪੰਜ ਲੋਕ ਸਵਾਰ ਸਨ। ਫਾਇਰਿੰਗ ਵਿੱਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਮ੍ਰਿਤਕਾਂ ਵਿੱਚ ਇੱਕ ਮਹਿਲਾ ਅਤੇ ਦੋ ਨੌਜਵਾਨ ਸ਼ਾਮਲ ਨੇ, ਜੋ ਕਿ ਭੈਣ ਭਰਾ ਸਨ। ਜਾਣਕਾਰੀ ਮੁਤਾਬਿਕ ਥੋੜੇ ਦਿਨਾਂ ਬਾਅਦ ਕੁੜੀ ਦਾ ਵਿਆਹ ਹੋਣਾ ਸੀ। ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਨੇ। ਕਾਰ ਸਵਾਰ ਮਹਿਲਾ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੋ ਨੌਜਵਾਨਾਂ ਨੇ ਹਸਪਤਾਲ ਪਹੁੰਚ ਕੇ ਦਮ ਤੋੜ ਦਿੱਤਾ। ਦੱਸਿਆ ਜਾ ਰਿਹਾ ਕਿ ਹਮਲਾਵਰਾਂ ਨੇ ਵੀਹ ਤੋਂ ਜ਼ਿਆਦਾ ਰਾਉਂਡ ਫਾਇਰਿੰਗ ਕੀਤੀ। ਮਿਲੀ ਜਾਣਕਾਰੀ ਮੁਤਾਬਿਕ ਜਿਸ ਲਵਪ੍ਰੀਤ ਸਿੰਘ ਨਾਮਕ ਨੌਜਵਾਨ ਦਾ ਕਤਲ ਹੋਇਆ, ਉਸ ਉੱਤੇ ਪਹਿਲਾਂ ਵੀ ਦੋ ਕਤਲ ਦੇ ਮਾਮਲੇ ਦਰਜ ਸਨ। ਫਿਲਹਾਲ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਘਟਨਾ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ। ਖਤਰਨਾਕ ਗੈਂਗਸਟਰ ਜੱਗੂ ਭਗਵਾਨਪੁਰੀਆ ਦਾ ਸੱਜਾ ਹੱਥ ਕਹੇ ਜਾਂਦੇ ਗੈਂਗਸਟਰ ਕਨੂ ਗੁੱਜਰ ਨੂੰ ਜਲੰਧਰ ਪੁਲਿਸ ਨੇ ਐਨਕਾਊਂਟਰ ਤੋਂ ਬਾਅਦ ਗ੍ਰਿਫਤਾਰ ਕੀਤਾ ਹੈ। ਮਿਲੀ ਜਾਣਕਾਰੀ ਮੁਤਾਬਿਕ ਜਲੰਧਰ ਦੇ ਛਿਆਹਠ ਫੁੱਟੀ ਰੋਡ ਉੱਤੇ ਹੈਮਿਲਟਨ ਟਾਵਰ ਦੇ ਕੋਲ ਜਦੋਂ ਪੁਲਿਸ ਨੇ ਗੈਂਗਸਟਰ ਕੰਨੂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਪੁਲਿਸ ਉੱਤੇ ਗੋਲੀ ਚਲਾ ਦਿੱਤੀ, ਜਿਸ ਦੌਰਾਨ ਪੁਲਿਸ ਦੀ ਜਵਾਬੀ ਗੋਲੀਬਾਰੀ ਵਿੱਚ ਕੰਨੂ ਗੁੱਜਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਦੇ ਸੂਤਰਾਂ ਮੁਤਾਬਿਕ ਗੈਂਗਸਟਰ ਕਤਲ, ਜਬਰੀ ਵਸੂਲੀ ਅਤੇ ਧੌਂਸਬਾਜ਼ੀ ਸਮੇਤ ਘਿਨਾਉਣੇ ਅਪਰਾਧਾਂ ਦੇ ਕਈ ਮਾਮਲਿਆਂ ਵਿੱਚ ਲੋੜੀਂਦਾ ਸੀ। ਮੁਕਾਬਲੇ ਵਿੱਚ ਦੋਵਾਂ ਪਾਸਿਆਂ ਤੋਂ ਕੁੱਲ ਨੌ ਗੋਲੀਆਂ ਚਲਾਈਆਂ ਗਈਆਂ। ਪੁਲਿਸ ਨੂੰ ਮੌਕੇ ਤੋਂ ਦੋ ਹਥਿਆਰ ਬਰਾਮਦ ਹੋਏ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਵਿਚਾਰੇ ਜਾ ਰਹੇ ਮਾਮਲੇ ਦੇ ਸਬੰਧ ਵਿੱਚ ਵੱਖ-ਵੱਖ ਅਕਾਲੀ ਆਗੂਆਂ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਇੱਕ ਦੂਜੇ ਦੇ ਖਿਲਾਫ ਕੀਤੀ ਜਾ ਰਹੀ ਬਿਆਨਬਾਜ਼ੀ ਦਾ ਸਖਤ ਨੋਟਿਸ ਲਿਆ। ਉਹਨਾਂ ਕਿਹਾ ਕਿ ਇਹ ਵਰਤਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਅਤੇ ਸਰਵਉੱਚਤਾ ਦੇ ਵਿਰੁੱਧ ਹੈ, ਕਿਉਂਕਿ ਜਦੋਂ ਤੱਕ ਇਹ ਮਾਮਲਾ ਵਿਚਾਰ ਅਧੀਨ ਹੈ ਤਦ ਤੱਕ ਇਸ ਉੱਤੇ ਕਿਸੇ ਤਰ੍ਹਾਂ ਦੀਆਂ ਟਿੱਪਣੀਆਂ ਉਚਿਤ ਨਹੀਂ ਨੇ। ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਤੋਂ ਜਾਰੀ ਲਿਖਤੀ ਬਿਆਨ ਵਿੱਚ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਸਿੱਖ ਸਿਆਸਤ ਨਾਲ ਜੁੜੇ ਆਗੂਆਂ ਨੂੰ ਸਖਤ ਹਦਾਇਤ ਕਰਦਿਆਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ, ਸਤਿਕਾਰ, ਸਿਧਾਂਤ ਅਤੇ ਪਰੰਪਰਾ ਨੂੰ ਧਿਆਨ ਵਿੱਚ ਰੱਖਦਿਆਂ ਇੱਕ ਦੂਜੇ ਦੇ ਵਿਰੁੱਧ ਬਿਆਨਬਾਜ਼ੀ ਤੁਰੰਤ ਬੰਦ ਕੀਤੀ ਜਾਵੇ। ਉਹਨਾਂ ਕਿਹਾ ਕਿ ਜੇਕਰ ਸਿੱਖ ਸਿਆਸੀ ਆਗੂ ਬਾਜ ਨਾ ਆਏ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਦੀ ਉਲੰਘਣਾ ਕਰਨ ਵਾਲੇ ਆਗੂਆਂ ਦੇ ਖਿਲਾਫ ਪੰਥਕ ਰਹੁ ਰੀਤਾਂ ਮੁਤਾਬਕ ਸਖਤ ਕਾਰਵਾਈ ਕੀਤੀ ਜਾਵੇਗੀ। ਬਟਾਲਾ ਦੇ ਪਿੰਡ ਗਿੱਲਾਂਵਾਲੀ ਵਿੱਚ ਦੋ ਸਕੇ ਭਰਾਵਾਂ ਦੀਆਂ ਕੋਠੀਆਂ ਨੂੰ ਇੱਕੋ ਰਾਤ ਵਿੱਚ ਚੋਰਾਂ ਨੇ ਨਿਸ਼ਾਨਾ ਬਣਾਇਆ। ਚੋਰ ਇੰਨੇ ਸ਼ਾਤਰ ਸਨ ਕਿ ਜਦੋਂ ਮਕਾਨ ਮਾਲਕ ਪਰਿਵਾਰ ਘਰ ਵਿੱਚ ਸੌਂ ਰਹੇ ਸਨ ਤਾਂ ਉਹ ਕੋਠੀਆਂ ਦੇ ਪਿਛਲੇ ਪਾਸੇ ਤੋਂ ਖਿੜਕੀ ਦੀਆਂ ਗਰਿੱਲਾਂ ਤੋੜ ਕੇ ਘਰ ਵਿੱਚ ਦਾਖਲ ਹੋਏ ਅਤੇ ਚੋਰੀ ਕਰਕੇ ਫਰਾਰ ਹੋ ਗਏ। ਇੱਕ ਘਰ ਵਿੱਚੋਂ ਦਸ ਤੋਲੇ ਸੋਨੇ ਦੇ ਗਹਿਣੇ ਅਤੇ ਚੌਦਾਂ ਹਜ਼ਾਰ ਰੁਪਏ ਦੀ ਨਕਦੀ ਅਤੇ ਦੂਜੇ ਘਰ ਵਿੱਚੋਂ ਪੰਦਰਾਂ ਤੋਲੇ ਸੋਨੇ ਦੇ ਗਹਿਣੇ ਅਤੇ ਤਕਰੀਬਨ ਸਤਾਰਾਂ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ ਗਈ। ਪੀੜਤ ਹਰਭਜਨ ਸਿੰਘ ਅਤੇ ਸੰਤੋਖ ਸਿੰਘ ਨੇ ਦੱਸਿਆ ਕਿ ਉਹਨੂੰ ਘਟਨਾ ਦਾ ਪਤਾ ਸਵੇਰੇ ਲੱਗਿਆ। ਦੋਵਾਂ ਪਰਿਵਾਰਾਂ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਪੁਲਿਸ ਵੱਲੋਂ ਜਾਂਚ ਸ਼ੁਰੂ ਕੀਤੀ ਗਈ ਹੈ।
ਸਵੇਰੇ ਚਾਰ ਕੁ ਵਜੇ, ਸਾਢੇ ਚਾਰ ਵਜੇ ਉੱਠੇ ਹਾਂ ਅਤੇ ਸੰਤੋਖ ਦੇ ਮਿਸਿਜ਼ ਨੇ ਫੋਨ ਕੀਤਾ ਵੀ ਸਾਡੇ ਘਰੇ ਚੋਰੀ ਹੋ ਗਈ ਹੈ ਅਤੇ ਆਇਓ। ਅਤੇ ਮੈਂ ਆਉਣ ਲੱਗਾ ਅਤੇ ਜਦੋਂ ਮੈਂ ਆਪਣਾ ਦੇਖਿਆ ਤਾਂ ਸਾਡੇ ਘਰੇ ਵੀ ਇੱਦਾਂ ਸਾਰਾ ਸਮਾਨ ਖਿਲਰਿਆ ਪਿਆ ਸੀ, ਸਾਰਾ ਕੁਝ ਹੀ ਖਿਲਾਰਾ ਪਿਆ ਸੀ। ਅਸੀਂ ਇੱਧਰ ਪਹਿਲਾਂ ਆ ਗਏ, ਇਹਨਾਂ ਨੂੰ ਪੁੱਛ ਕੇ ਗਿਆ ਅਤੇ ਮੁੜ ਕੇ ਆਪਣੇ ਜਾ ਕੇ ਚੈੱਕ ਕੀਤਾ ਅਤੇ ਸਾਡੇ ਦਸ ਤੋਲੇ ਕਰੀਬ ਸੋਨਾ ਸੀਗਾ ਅਤੇ ਚੌਦਾਂ ਹਜ਼ਾਰ ਰੁਪਇਆ ਨਕਦ ਸੀਗਾ ਪਿਆ ਘਰੇ, ਉਹ ਲੈ ਗਏ ਅਤੇ ਨਾਲ ਜ਼ਰੂਰੀ ਪੇਪਰ, ਬੈਂਕ ਦੀ ਕਾਪੀ ਵਗੈਰਾ, ਮੇਰੇ ਏ ਟੀ ਐਮ ਵਗੈਰਾ ਸੀ, ਉਹ ਵੀ ਨਾਲ ਚਲਾ ਗਿਆ ਜੀ। ਹਾਂਜੀ।
ਕਿਸ ਤਰ੍ਹਾਂ ਚੋਰੀ ਕੀਤੀ ਇਹਨਾਂ ਨੇ?
ਸਾਡੇ ਉਹ ਗਰਿੱਲ ਪਾੜ ਤੇ ਪਿੱਛੇ ਕੋਠੀ 'ਤੇ ਜੀ ਗਰਿੱਲ ਲਾਈ ਸੀ, ਗਰਿੱਲ ਪਾੜ ਕੇ ਖੋਲ੍ਹ ਕੇ ਨਾ ਸੁੱਟ ਕੇ ਬਾਹਰ ਸੁੱਟ ਗਏ ਨੇ। ਹਾਂਜੀ,
ਜਿਹੜੀ ਚੋਰੀ ਇਹ ਨਾਲ ਨਾਲ ਕੋਠੀਆਂ ਸੀ?
ਬਿਲਕੁਲ ਨਾਲ ਨਾਲ ਇਕੱਠੀਆਂ ਜੀ, ਕ- ਪਿੱਛੋਂ ਸਾਂਝੀ ਕੰਧ ਹੈ ਜੀ ਸਾਡੀ।
ਉਹਨਾਂ ਦਾ ਸੋਨਾ ਵੀ ਦਸ ਗ੍ਰਾਮ ਤੁਹਾਡਾ?
ਉਹਨਾਂ ਦੇ ਪੰਦਰਾਂ ਪੰਦਰਾਂ ਤੋਂ ਹਾਂਜੀ, ਮੇਰਾ ਦਸ ਕਰੋੜ ਕਰੀਬ।
ਲੁਧਿਆਣਾ ਦੇ ਲਾਡੋਵਾਲ ਨਜ਼ਦੀਕ ਭਿਆਨਕ ਸੜਕ ਹਾਦਸਾ ਵਾਪਰਿਆ। ਇੱਥੇ ਤੇਜ਼ ਰਫ਼ਤਾਰ ਕੈਂਟਰ ਨੇ ਸੜਕ ਕਿਨਾਰੇ ਖੜੀ ਬੱਸ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਬੱਸ ਪਲਟ ਗਈ ਅਤੇ ਇਸ ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਚੰਡੀਗੜ੍ਹ ਪੀਜੀਆਈ ਰੈਫਰ ਕੀਤਾ ਗਿਆ ਹੈ, ਜਦਕਿ ਹੋਰ ਜ਼ਖਮੀਆਂ ਦਾ ਲੁਧਿਆਣਾ ਦੇ ਸਿਵਲ ਹਸਪਤਾਲ ਵਿੱਚ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਬੀਤੀ ਦੇਰ ਰਾਤ ਹਰਿਦੁਆਰ ਤੋਂ ਜੰਮੂ ਜਾ ਰਹੀ ਬੱਸ ਦਾ ਲੁਧਿਆਣਾ ਦੇ ਲਾਡੋਵਾਲ ਨਜ਼ਦੀਕ ਟਾਇਰ ਪੈਂਚਰ ਹੋ ਗਿਆ ਸੀ। ਪੈਂਚਰ ਲਗਾਉਣ ਲਈ ਜਦੋਂ ਬੱਸ ਲਾਡੋਵਾਲ ਨਜ਼ਦੀਕ ਖੜੀ ਸੀ ਤਾਂ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਕੈਂਟਰ ਨੇ ਬੱਸ ਨੂੰ ਟੱਕਰ ਮਾਰ ਦਿੱਤੀ। ਹਾਦਸੇ ਸਮੇਂ ਬੱਸ ਵਿੱਚ ਤਕਰੀਬਨ ਚਾਲੀ ਯਾਤਰੀ ਸਵਾਰ ਸਨ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਸ਼ੇਸ਼ ਸਹਿਯੋਗ ਨਾਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਕ ਜਥਾ ਵੱਲੋਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਵਿੱਚ ਮਹਾਨ ਗੁਰਮਤਿ ਸਮਾਗਮ ਚਾਰ ਸਤੰਬਰ ਤੋਂ ਸੱਤ ਸਤੰਬਰ ਤੱਕ ਕਰਵਾਇਆ ਜਾ ਰਿਹਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਸੇਵਕ ਜਥਾ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਦੇ ਮੁੱਖ ਸੇਵਾਦਾਰ ਜਥੇਦਾਰ ਮਹਿੰਦਰ ਸਿੰਘ ਨੇ ਦੱਸਿਆ ਕਿ ਚਾਰ ਤੋਂ ਛੇ ਸਤੰਬਰ ਤੱਕ ਕਥਾ ਸਮਾਗਮ ਹੋਣਗੇ ਅਤੇ ਸੱਤ ਸਤੰਬਰ ਨੂੰ ਮਹਾਨ ਕੀਰਤਨ ਸਮਾਗਮ ਸ਼ਾਮ ਸੱਤ ਵਜੇ ਤੋਂ ਦਸ ਵਜੇ ਤੱਕ ਹੋਣਗੇ।
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੂਹ ਇਲਾਕਾ ਨਿਵਾਸੀ ਸਾਧ ਸੰਗਤ ਦੇ ਸਹਿਯੋਗ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੇਵਕ ਜਥੇ ਵੱਲੋਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਖੁਸ਼ੀ ਵਿੱਚ ਮਹਾਨ ਗੁਰਮਤਿ ਸਮਾਗਮ ਹੋ ਰਹੇ ਹਨ, ਜੋ ਕਿ ਜਿਨ੍ਹਾਂ ਦੇ ਸੰਬੰਧ ਵਿੱਚ ਦੋ ਤਰੀਕ ਨੂੰ ਅਖੰਡ ਪਾਠ ਸਾਹਿਬ ਰੱਖੇ ਜਾਣਗੇ, ਚਾਰ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਅਤੇ ਚਾਰ ਤਰੀਕ ਨੂੰ ਹੀ ਸ਼ਾਮੀ ਤੋਂ ਸ਼ਾਮ ਤੋਂ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਕਥਾ ਸਮਾਗਮ ਆਰੰਭ ਹੋ ਜਾਵੇਗਾ, ਜਿਸ ਵਿੱਚ ਕੌਮ ਦੇ ਮਹਾਨ ਵਿਦਵਾਨ ਪਹੁੰਚ ਰਹੇ ਹਨ। ਇਹ ਕਥਾ ਸਮਾਗਮ ਤਿੰਨ ਦਿਨ ਦਾ ਹੈ, ਚਾਰ, ਪੰਜ ਅਤੇ ਛੇ ਤਰੀਕ ਨੂੰ ਇਹ ਕਥਾ ਸਮਾਗਮ ਹੋਵੇਗਾ ਅਤੇ ਸੱਤ ਸਤੰਬਰ ਨੂੰ ਕੀਰਤਨ ਸਮਾਗਮ ਜੋ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਚੱਲੇਗਾ, ਜਿਸ ਵਿੱਚ ਕੌਮ ਦੇ ਮਹਾਨ ਕੀਰਤਨੀਏ ਗੁਰ ਦਰਬਾਰ ਸਾਹਿਬ ਤੋਂ ਪਹੁੰਚ ਰਹੇ ਹਨ। ਸਮੂਹ ਸੰਗਤਾਂ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਬਾਹਰੋਂ ਆਏ ਵਿਦਵਾਨਾਂ ਦੇ ਵਿਚਾਰ ਵਿਚਾਰ ਸਰਵਣ ਕਰਕੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅੱਠ ਸਤੰਬਰ ਨੂੰ ਮਹਾਨ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਆਪ ਜੀ ਨੇ ਜਿਨ੍ਹਾਂ ਨੇ ਅਜੇ ਖੰਡੇ ਬਾਟੇ ਦੀ ਪਾਹੁਲ ਨਹੀਂ ਛਕੀ, ਖੰਡੇ ਬਾਟੇ ਦੀ ਪਾਹੁਲ ਛਕ ਕੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਸ ਸਮਾਗਮ ਦੇ ਵਿੱਚ ਇਲਾਕਾ ਨਿਵਾਸੀ ਸਾਧ ਸੰਗਤ, ਸਮੂਹ ਧਾਰਮਿਕ ਜਥੇਬੰਦੀਆਂ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਗੁਰਦੁਆਰਾ ਪਾਤਸ਼ਾਹ ਛੇਵੀਂ ਪਾਤਸ਼ਾਹ ਛੇਵੀਂ ਪਾਤਸ਼ਾਹੀ ਦੇ ਮੈਨੇਜਰ ਅਤੇ ਸਮੂਹ ਸਟਾਫ ਬਹੁਤ ਸਹਿਯੋਗ ਕਰ ਰਹੇ ਹਨ। ਸਮੂਹ ਸੰਗਤਾਂ ਦਾ ਧੰਨਵਾਦ। ਵੱਧ ਤੋਂ ਵੱਧ ਹਾਜ਼ਰੀ ਭਰ ਕੇ ਸਤਿਗੁਰੂ ਖੁਸ਼ੀਆਂ ਪ੍ਰਾਪਤ ਕਰੋ ਜੀ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।